Bringing you the news as it happens, every moment.
ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਤਾਲੇ ਤੁਲੇ ਤੋੜ ਕੇ, ਰੁਪਈਆ ਪੰਦਰਾਂ ਹਜ਼ਾਰ ਹੈਗਾ ਇਹ ਗੱਲੇ 'ਚ ਪਿਆ ਵਾ, ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮੌਕੇ ਕੱਢ ਕੇ ਲੈ ਗਏ। ਹੋਈ ਹੈ ਤਿੰਨ ਵਾਰੀ ਆ, ਤੀਜੀ ਵਾਰੀ ਹੋਈ ਹੈ।
ਦੁਕਾਨ ਤੇ ਮੈਨੂੰ ਤਾਂ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਸਾਡੇ। ਕਹਿਣਾ ਇਹੋ ਚਾਹੁੰਦੇ ਆ ਵੀ ਬੰਦ ਹੋਣਾ ਚਾਹੀਦਾ। ਮੇਨ ਰੋਡ ਵਾ, ਸਾਹਮਣੇ ਬੈਂਕ ਵਾ, ਦਸ ਹੋਵੇ ਕੋਈ ਇੰਨੀ ਇੰਨੀਆਂ ਵੱਡੀਆਂ ਲਾਈਟਾਂ ਲੱਗੀਆਂ ਕਾਹਦੇ ਵਾਸਤੇ ਆ? ਉਹ ਮੇਨ ਰੋਡ ਤੇ ਮਹੱਲੇ ਦੇ ਸੁਣਿਆ ਮੇਰੇ ਦੂਜੀ ਵਾਰੀ ਟੁੱਟ ਗਏ ਆ।
ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਤੇ ਕਾਰਵਾਈ ਕੀਤੀ ਜਾਊਗੀ।
ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਤਾਲੇ ਤੁਲੇ ਤੋੜ ਕੇ, ਰੁਪਈਆ ਪੰਦਰਾਂ ਹਜ਼ਾਰ ਹੈਗਾ ਇਹ ਗੱਲੇ 'ਚ ਪਿਆ ਵਾ, ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮੌਕੇ ਕੱਢ ਕੇ ਲੈ ਗਏ ਆ। ਤਿੰਨ ਦੁਕਾਨਾਂ ਦੀ ਹੈ, ਤੇ ਅੱਗੇ ਵੀ ਹੋਈ ਹੈ ਤਿੰਨ ਵਾਰੀ ਆ, ਤੀਜੀ ਵਾਰੀ ਹੋਈ ਆ। ਇਹਦੇ ਤੇ ਮੰਗ ਇਨਸਾਫ ਮਿਲਣਾ ਚਾਹੀਦਾ ਵਾ ਦੁਕਾਨਦਾਰਾਂ ਨੂੰ ਤੇ ਉਹਨਾਂ ਦੀ ਜਿਹੜੀ ਆਪਣੇ ਨੁਕਸਾਨ ਆ ਉਹ ਭਰਪਾਈ ਕਰਨੀ ਚਾਹੀਦੀ ਹੈ। ਤੀਜੀ ਵਾਰੀ ਕੈਸ਼ ਹੀ, ਤੀਜੀ ਵਾਰੀ ਵੀ ਪਹਿਲਾਂ ਵੀ ਕੈਸ਼ ਹੀ ਖੜਿਆ ਜਾਣਾ।
ਮੇਰਾ ਹਰਵਿੰਦਰ ਸਿੰਘ ਹੈ ਜੀ। ਮੈਂ ਤੇ ਸੁੱਤਾ ਤੇ ਮੈਨੂੰ ਤਾਂ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਸਾਡੇ। ਠੀਕ ਹੈ ਜੀ। ਤੇ ਖੜਿਆ ਕੋਈ ਕੈਸ਼ ਖੜਿਆ ਸਾਡਾ ਉਹਨਾਂ ਨੇ। ਠੀਕ ਹੈ ਜੀ। ਤਿੰਨਾਂ ਦੁਕਾਨਾਂ ਤੋਂ ਕੈਸ਼ ਹੀ ਗਿਆ ਵਾ। ਸਾਡੀ ਟੇਲਰੀ ਮਟੀਰੀਅਲ ਆ, ਇੱਕ ਲਵਲੀ ਸਵੀਟ ਦੀ ਆ, ਇੱਕ ਨਾਈ ਦੀ ਆ। ਇਹ ਤੇ ਹਾਂਜੀ ਮੇਰਾ ਤਾਂ ਐਵੇਂ ਕਹਾਂ ਵੀ ਬਾਰਾਂ ਤੋਂ ਸੋਲਾਂ ਸੌ ਰੁਪਇਆ ਆ ਨਾਈ ਦੀ ਦੁਕਾਨ ਦੇ ਸਾਡਾ ਪੰਦਰਾਂ ਹਜ਼ਾਰ ਰੁਪਇਆ ਵਾ, ਲਵਲੀ ਸਵੀਟ ਵਾਲੇ ਦਾ ਬਾਈ ਸੌ ਰੁਪਇਆ ਵਾ।
ਕਿੰਨਾ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਆ ਕਿ ਬੰਦ ਹੋਣਾ ਚਾਹੀਦਾ। ਮੇਨ ਰੋਡ ਵਾ, ਸਾਹਮਣੇ ਬੈਂਕ ਵਾ, ਦਸ ਹੋਵੇ ਕੋਈ ਇੰਨੀਆਂ ਇੰਨੀਆਂ ਵੱਡੀਆਂ ਲਾਈਟਾਂ ਲੱਗੀਆਂ ਕਾਹਦੇ ਵਾਸਤੇ ਆ? ਉਹ ਮੇਨ ਰੋਡ ਤੇ ਮਹੱਲੇ ਦੇ ਸੁਣਿਆ ਮੇਰੇ ਦੂਜੀ ਵਾਰੀ ਟੁੱਟ ਗਏ ਆ। ਠੀਕ ਹੈ ਨਾ? ਇਹਦੇ ਵੀ ਦੂਸਰੇ ਟੁੱਟ ਗਏ ਨਾਈ ਦੇ ਵੀ।
ਪਹਿਲਾਂ ਨੁਕਸਾਨ ਹੋਇਆ ਸੀ?
ਪਹਿਲਾਂ ਵੀ ਹੋਇਆ ਸੀ ਮੇਰਾ, ਉਦੋਂ ਵੀ ਕੈਸ਼ ਹੀ ਗਿਆ ਸੀ ਮੇਰਾ। ਮੈਂ ਨਾ ਭਾਜੀ ਮੇਰਾ ਹੋਰ ਜ਼ਿਆਦਾ ਨੁਕਸਾਨ ਆ, ਮੈਂ ਤਾਂ ਲੈ ਗਿਆ ਰਾਤੀ ਕੱਢ ਕੇ। ਮੈਂ ਝੂਠ ਮਾਰਾਂ, ਮੰਨ ਵੀ ਲੈਣਾ ਪੁਲਿਸ ਵਾਲਿਆਂ ਨੂੰ ਵੀਰ ਵੀਰ ਹੋਣਾ ਨੇ ਵੀ ਹੋ ਸਕਦਾ ਕਿ ਉਹ ਕੈਸ਼ ਹੋਵੇ। ਠੀਕ ਹੈ ਨਾ? ਮੈਂ ਉਹ ਲੈ ਗਿਆ, ਮੇਰਾ ਸਿਰਫ ਬਾਰਾਂ ਤੋਂ ਸੋਲਾਂ ਸੌ ਰੁਪਈਆ, ਮੈਂ ਝੂਠ ਮਾਰਾਂ। ਠੀਕ ਹੈ। ਮੇਰੇ ਕੋਲ ਬੱਸਾਂ ਦਾ ਕੈਸ਼ ਹੁੰਦਾ ਨਾ, ਫਿਰ ਮੈਂ ਲੈ ਗਿਆ ਹਾਂ। ਅਜੇ ਵੀ ਟਿਕਟਾਂ ਅੰਦਰ ਪਈਆਂ, ਮੈਂ ਦਿਖਾ ਦਿੰਦਾ।
ਪੀਸੀਆਰ ਨਹੀਂ ਆਉਂਦੀ ਰਾਤ ਕਿਸੇ ਨੂੰ?
ਪੀਸੀਆਰ ਜੇ ਮਹਾਰਾਜ ਹੁੰਦੀ ਤੇ ਫਿਰ ਕਾਹਤੋਂ ਚੋਰੀ ਹੁੰਦੀ? ਇਹ ਵੀ ਗੱਲ ਹੈਗੀ, ਕਾਹਤੋਂ ਹੁੰਦੀ?
ਸਾਨੂੰ ਇੱਕ ਦਰਖਾਸਤ ਮਿਲੀ ਹੈ ਜੀ ਵੀ ਹਰਵਿੰਦਰ ਸਿੰਘ ਦੀ ਦੁਕਾਨ ਹੈ ਜੋ ਲੈਸਾਂ ਵਾਲੀ ਤੇ ਇੱਕ ਆਪਣੇ ਨਾਈ ਦੀ ਦੁਕਾਨ ਹੈ ਜੀ ਕਟਿੰਗ ਦੀ, ਇੱਕ ਦੁਕਾਨ ਲਾਗੇ ਲਵਲੀ ਸਵੀਟ ਵਾਲਿਆਂ ਦੀ ਆ। ਇਹਨਾਂ ਦੇ ਰਾਤ ਸਮੇਂ ਚੋਰਾਂ ਨੇ ਜਿਹੜੀਆਂ ਦੁਕਾਨਾਂ ਦੇ ਤਾਲੇ ਤੋੜੇ ਆ ਤੇ ਇੱਥੋਂ ਥੋੜ੍ਹਾ ਥੋੜ੍ਹਾ ਕੈਸ਼ ਆ ਰਾਤ ਨੂੰ ਗਿਆ ਸੀ, ਇਹਨਾਂ ਆਂਦੇ ਕੱਢ ਕੇ ਲੈ ਗਏ ਆ ਜੀ। ਬਾਕੀ ਕੋਈ ਬਾਕੀ ਠੀਕ ਬਚਾਅ ਵਾ ਜੀ ਤੇ ਅਸੀਂ ਕਾਰਵਾਈ ਕਰ ਰਹੇ ਆ।
ਉਹ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਅਸੀਂ ਨਹੀਂ ਨਹੀਂ ਵੀਡੀਓ ਕੋਈ ਨਹੀਂ, ਇਹਨਾਂ ਕੋਈ ਕੈਮਰਾ ਲਾਇਆ ਕੋਈ ਨਹੀਂ ਜੀ, ਤੇ ਕੋਈ ਗੱਲ ਨਹੀਂ, ਤਫਤੀਸ਼ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਤੇ ਕਾਰਵਾਈ ਕੀਤੀ ਜਾਊਗੀ।